ਕਹਾਣੀ ਨੂੰ ਤੇ ਸਸ ਲੇਖਿਕਾ ਗਿਰਨਦੀਪ ਕੌਰ ਭਾਈ ਰੂਪਾ ਗਿਰਨ ਔਰਤ ਤੇ ਮਰਦ ਬਾਰੇ ਬਹੁਤ ਕੁਝ ਪੜਿਆ ਤੇ ਸੁਣਿਆ ਏ ਖਾਸ ਕਰ ਔਰਤਾਂ ਬਾਰੇ ਹੀ ਜ਼ਿਆਦਾ ਲਿਖਿਆ ਜਾਂਦਾ ਹਰ ਔਰਤ ਕਠੋਰ ਨਹੀਂ ਹੋ ਸਕਦੀ ਤੇ ਹਰ ਔਰਤ ਇੰਨੀ ਨਰਮ ਵੀ ਨਹੀਂ ਹੁੰਦੀ ਇਹੀ ਗੱਲ ਮਰਦਾਂ ਦੀ ਹੈ ਪਰ ਸੁਣਨ ਵਿੱਚ ਆਉਂਦਾ ਹੈ ਕਿ ਮਰਦਾਂ ਦੇ ਦਿਲ ਕਠੋਰ ਹੁੰਦੇ ਨੇ ਪਰ ਨਹੀਂ ਹੋ ਸਕਦਾ ਮਰਦ ਔਰਤਾਂ ਨਾਲੋਂ ਵੀ ਕਮਜ਼ੋਰ ਦਿਲ ਹੋਣ ਸੀਮਰ ਅਤੇ ਗੂਰੀ ਦਾ ਨਮਾ ਨਮਾ ਵਿਆਹ ਹੋਇਆ ਘਰ ਆਈ ਨਵੀਂ ਨਵੇਲੀ ਬਹੂ ਨੂੰ ਵੇਖਣ ਆਉਂਦੀਆਂ ਔਰਤਾਂ ਆਸ਼ਾ ਸ਼ਕਾਰ ਉੱਠਦੀਆਂ ਤੇ ਕਹਿੰਦੀਆਂ ਨੀ ਗਿੰਦਰੋ ਵੇਖ ਕਿੰਨੀ ਸੋਹਣੀ ਨੂੰ ਲੈ ਕੇ ਆਈਆਂ ਤੂੰ ਨਜ਼ਰ ਨਾ ਲੱਗ ਜੇ ਕਿਤੇ ਆਪਣੇ ਸਾਰੇ ਗੁਆਂਢ ਵਿੱਚ ਗੂਰੀ ਦੀ ਬਹੂ ਸਭ ਤੋਂ ਸੋਹਣੀ ਆ ਗਿੰਦਰੋ ਨੀ ਭੈਣੇ ਰੱਬ ਹਰ ਇੱਕ ਨੂੰ ਇਹੋ ਜਹੀ ਬਹੂ ਦੇਵੇ ਗਿੰਦਰੋ ਨੇ ਸਿਮਰ ਨੂੰ ਇੱਕ ਮਹੀਨਾ ਕੋਈ ਕੰਮ ਨਾ ਕਰਨ ਦਿੱਤਾ ਬਸ ਸਿਮਰ ਦੇ ਅੱਗੇ ਪਿੱਛੇ ਕੰਮ ਕਰਦੀ ਰਹਿੰਦੀ ਪਰ ਸਿਮਰ ਨੇ ਆਪਣੀ ਸੱਸ ਨੂੰ ਕਹਿ ਦਿੱਤਾ ਕਿ ਮੰਮੀ ਜੀ ਹੁਣ ਤੁਸੀਂ ਔਖੇ ਨਾ ਹੋਇਆ ਕਰੋ ਮੈਂ ਆਪੇ ਕਰ ਲਵਾਂਗੀ ਸਾਰਾ ਕੰਮ ਗੂਰੀ ਆਪਣੀ ਸੋਹਣੀ ਵੋਟੀ ਦੇ ਸਹਰਾਣੇ ਬੈਠਾ ਰਹਿੰਦਾ ਪਰ ਕਿੰਨਾ ਕੁ ਟਾਈਮ ਇਹ ਚੱਲਦਾ ਕੰਮ ਵੀ ਤਾਂ ਜ਼ਰੂਰੀ ਹੁੰਦੇ ਨੇ ਗੂਰੀ ਪ੍ਰਾਈਵੇਟ ਜੌਬ ਕਰਦਾ ਸੀ ਸੂਬਾ ਜਾਂਦਾ ਤੇ ਸ਼ਾਮ ਨੂੰ 5 ਕ ਵਜੇ ਘਰ ਆਉਂਦਾ ਗਿੰਦਰੋ ਦੇ ਦੋ ਜਵਾਕ ਗੁਰੀ ਅਤੇ ਵੱਡੀ ਕੁੜੀ ਸੁਖਵੀਰ ਵਿਆਹੀ ਹੋਈ ਸੀ ਗਿੰਦਰੋ ਦੇ ਘਰ ਵਾਲਾ ਖੇਤੀ ਬੰਨੇ ਦਾ ਹੀ ਕੰਮ ਸਾਮਦਾ ਦੋ ਮਹੀਨੇ ਲੰਘ ਗਏ ਵਿਆਹ ਹੋਏ ਨੂੰ ਸਿਮਰ ਸੰਦੇਹਾ ਉੱਠਦੀ ਚਾਹ ਬਣਾਉਂਦੀ ਫਿਰ ਗੁਰੀ ਲਈ ਟਿਫਨ ਤਿਆਰ ਕਰਦੀ ਸਾਰਾ ਕੰਮ ਨਿਵੇੜਦੇ ਆ ਉਹਨੂੰ ਧੁੱਪ ਚੜ ਜਾਂਦੀ ਉਹਨਾਂ ਦੀ ਇੱਕ ਗਵਾਂਡਣ ਵੇੜੇ ਦੀ ਛੋਟੀ ਕੰਧ ਉੱਤੋਂ ਗਿੰਦਰੋ ਨੂੰ ਆਵਾਜ਼ ਮਾਰਦੀ ਕਹਿੰਦੀ ਨੀ ਗਿੰਦਰੋ ਕੀ ਕਰੀ ਜਾਨੀ ਆ ਗਿੰਦਰੋ ਕੁਝ ਨਹੀਂ ਭੈਣੇ ਕੰਮ ਨਵੇੜੀ ਜਾਨੀ ਆ ਗੁਆਂਢਣ ਲੈ ਹਜੇ ਕੰਮ ਨਿਪੜਿਆ ਹੀ ਨਹੀਂ ਅੱਗੇ ਤਾਂ ਐਸ ਵੇਲੇ ਨੂੰ ਆਪਾਂ ਇਕੱਠੀਆਂ ਬਹਿ ਜਾਂਦੀਆਂ ਸੀ ਨੀ ਗਿੰਦਰੋ ਤੇਰੀ ਨੂੰ ਮੈਨੂੰ ਜਿਲੀ ਲੱਗਦੀ ਆ ਭੈਣੇ ਗੁੱਸਾ ਤਾਂ ਕਰੀ ਨਾ ਗਿੰਦਰੋ ਨੀ ਹੁਣ ਤੂੰ ਕੀ ਪੁੱਛਦੀ ਆ ਆਪਾਂ ਫੇਰ ਗੱਲਾਂ ਕਰਦੀਆਂ ਕੇ ਰਾਏ ਦੇ ਨਾਲ ਕੰਮ ਕਰਾ ਦਿਆਂ ਸਿਮਰ ਪੋਚੇ ਨਾਉਣ ਲੱਗ ਪੈਂਦੀ ਆ ਗਿੰਦਰੋ ਨੂੰ ਗਵਾੰਡਣ ਦੀ ਕਹੀ ਗੱਲ ਸਹੀ ਲੱਗਣ ਲੱਗ ਪਈ ਤੇ ਸਿਮਰ ਨੂੰ ਕਹਿੰਦੀ ਕੁੜੇ ਸਿਮਰ ਸਮਾਰ ਕੇ ਲਾ ਪੁੱਤ ਪੋਚਾ ਦਾਗ ਜੇ ਲੱਗੇ ਪਈਆਂ ਸਿਮਰ ਹਾਂਜੀ ਮੰਮੀ ਜੀ ਲਗਾਈ ਜਾਣੀਆਂ ਗਿੰਦਰੋ ਤੂੰ ਰਹਿਣ ਤੇ ਮੈਂ ਲਾ ਕੇ ਵਿਖਾਉਣੀ ਆ ਤੈਨੂੰ ਪੋਚੇ ਖੱਥ ਵਿੱਚ ਪੋਚਾ ਫੜ ਗਿੰਦਰੋ ਆਪ ਲਗਾਉਣ ਲੱਗ ਪੈਂਦੀ ਆ ਤੇ ਸਿਮਰ ਨੂੰ ਕਹਿੰਦੀ ਓ ਲਾ ਵੇਖ ਮੇਰੇ ਪੋਚੇ ਲਾਇ ਤੋ ਭਾਵੇਂ ਮੂੰਹ ਵੇਖ ਲਾ ਫਰਸ਼ 'ਚੋਂ ਸਿਮਰ ਚੁੱਪ ਕਰਕੇ ਨਹਾਉਣ ਲੱਗ ਪਈ ਗਿੰਦਰੋਂ ਨੂੰ ਹੁਣ ਸਿਮਰ ਦੇ ਹਰੇਕ ਕੰਮ ਵਿੱਚ ਗਲਤੀ ਲੱਗਦੀ ਜੇ ਸਿਮਰ ਸਬਜੀ ਸੁੱਕੀ ਬਣਾ ਦਿੰਦੀ ਤਾਂ ਸੱਸ ਕਹਿੰਦੀ ਵੇਖ ਸਬਜੀ ਦਾ ਤਾਂ ਤੂੰ ਧੂਆਂ ਹੀ ਕਰਤਾ ਜੇ ਉਹ ਤਰੀ ਵਾਲੀ ਬਣਾਉਂਦੀ ਤਾਂ ਅੱਗੋ ਕਹਿ ਦਿੰਦੀ ਵੇਖ ਡਬਕਲ ਪਾਣੀ ਕਰਕੇ ਧਰਤਾ ਪਰਸੀ ਮਰ ਚੁੱਪ ਕਰ ਜਾਂਦੀ ਥੋੜੇ ਕੁ ਦਿਨਾਂ ਬਾਅਦ ਸਿਮਰ ਨੂੰ ਉਹਦੇ ਮੰਮੀ ਪਾਪਾ ਮਿਲਣ ਆਏ ਸਿਮਰ ਬਹੁਤ ਖੁਸ਼ ਸੀ ਸ਼ਾਮ ਨੂੰ ਹੀ ਉਹਨਾਂ ਨੇ ਜਾਣਾ ਸੀ ਸਿਮਰ ਦਾ ਕੱਦ ਗੂਰੀ ਦੇ ਕੱਦ ਨਾਲੋਂ ਥੋੜਾ ਛੋਟਾ ਸੀ ਗੂਰੀ ਤੇ ਸਿਮਰ ਨੂੰ ਤੁਰੇ ਆਉਂਦਿਆ ਵੇ ਕੇਂਦਰੋ ਉਹਦੇ ਮਾਪਿਆਂ ਸਾਹਮਣੇ ਹੀ ਬੋਲੀ ਵੇ ਗੂਰੀ ਥੋੜਾ ਪਾਸੇ ਹੋ ਜਾ ਵੇਖ ਬਹੁਦਾ ਕੱਦ ਤੇਰੇ ਨਾਲੋਂ ਕਿੰਨਾ ਛੋਟਾ ਵੇਖਣ ਵਾਲਾ ਅਗਲਾ ਕੀ ਕਹੂ ਸਿਮਰ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਿਆ ਪਰ ਚੁੱਪ ਕਰ ਗਈ ਉਹ ਜਦ ਗੁਰੀ ਨੂੰ ਦੱਸਦੀ ਤਾਂ ਉਹ ਹਾਸੇ ਵਿੱਚ ਢਾਲ ਦਿੰਦਾ ਕਿ ਮੰਮੀ ਨੇ ਲਾ ਕੇ ਗੱਲ ਨਹੀਂ ਕਿਤੇ ਤੂੰ ਐਵੇਂ ਗੁੱਸਾ ਨਾ ਕਰਿਆ ਕਰ ਸਿਮਰ ਗੁਰੀ ਦੇ ਪਿਆਰ ਵਿੱਚ ਫੇਰ ਭੁੱਲ ਜਾਂਦੀ ਪਰ ਗੁਰੀ ਦੇ ਜਾਂਦਿਆਂ ਹੀ ਫੇਰ ਉਹਦੀ ਸੱਸ ਦਾ ਉਹੀ ਕੰਮ ਹੋਣ ਤਾਂ ਉਹ ਸਿਮਰ ਨੂੰ ਸਿੱਧੇ ਮੂੰਹ ਵੀ ਨਾ ਬੁਲਾਉਂਦੀ ਗੁਰੀ ਜਦੋਂ ਘਰੇ ਆਉਂਦਾ ਦੋਹੇ ਨੂੰ ਸੱਸ ਲੜ ਰਹੀਆਂ ਹੁੰਦੀਆਂ ਗੁਰੀ ਦੋਹਾਂ ਦੇ ਨਿਤ ਦੇ ਕਲੇਸ਼ ਤੋਂ ਅੱਕ ਚੁੱਕਿਆ ਸੀ ਕਿਸ ਦੇ ਹੁੰਦਾ ਦੋਹੇ ਆਪੂ ਆਪਣੇ ਦੁੱਖ ਸੁਣਾ ਦਿੰਦੀਆਂ ਗੂਰੀ ਕਹਿੰਦਾ ਤੁਸੀਂ ਮੈਨੂੰ ਘਰ ਹੀ ਨਹੀਂ ਵੜਨ ਦਿੰਦੀਆਂ ਔਣਸਾਰ ਲੱਗ ਪੈਂਦੀਆਂ ਮੈਂ ਹੀ ਘਰੋਂ ਨਿਕਲ ਜਾਣਾ ਫਿਰ ਤੁਸੀਂ ਹੋ ਜਾਇਓ ਸੌਖੀਆਂ ਗਿੰਦਰੋ ਰੋਣ ਲੱਗ ਪੈਂਦੇ ਉਹਦੇ ਘਰ ਵਾਲਾ ਮੱਗਰ ਉਹਨੂੰ ਬਥੇਰਾ ਸਮਝਾਉਂਦਾ ਕਿ ਤੂੰ ਬਹੂ ਨਾਲ ਨਾਲ ਲੜਿਆ ਕਰ ਮੁੰਡੇ ਨਾਲ ਪਰ ਗਿੰਦਰੋ ਗਵੰਡੀਆਂ ਦੀ ਉਂਗਲ ਚੜੀ ਹੋਈ ਸੀ ਸੀਮਰ ਨੇ ਗੂਰੀ ਨੂੰ ਕਿਹਾ ਕਿ ਮੈਨੂੰ ਤਾਂ ਪੇਕੇ ਛੱਡ ਆਉ ਮੈਂ ਨਹੀਂ ਰਹਿਣਾ ਇੱਥੇ ਮੈਂ ਇੰਨਾ ਕੰਮ ਕਰਦੀ ਆ ਫਿਰ ਵੀ ਮੰਮੀ ਜੀ ਮੈਨੂੰ ਸਿੱਧੇ ਮੂਨੀ ਬੋਲਦੇ ਗੂਰੀ ਸਿਮਰ ਨੂੰ ਪੇਕੇ ਛੱਡ ਆਇਆ ਗਿੰਦਰੋ ਹੁਣ ਖੁਸ਼ ਸੀ ਕਿ ਚੰਗਾ ਹੋਇਆ ਗੂਰੀ ਲੜ ਪਿਆ ਉਹਦੇ ਨਾਲ ਨਹੀਂ ਸਾਰਾ ਦਿਨ ਸਿਮਰ ਹੀ ਸਿਮਰ ਕਰਦਾ ਰਹਿੰਦਾ ਸੀ ਮਾਂ ਨੂੰ ਤਾਂ ਪੁੱਛਦਾ ਹੀ ਨਹੀਂ ਸੀ ਗੂਰੀ ਅੰਦਰੋਂ ਤੜਫੁੱਟਿਆ ਕਮਰੇ ਦੀ ਕੁੰਡੀ ਲਾਉ ਬਹੁਤ ਰੋਇਆ ਸਿਮਰ ਨੇ ਵੀ ਪੇਕੇ ਜਾਣ ਤੋਂ ਬਾਅਦ ਗੂਰੀ ਨੂੰ ਫੋਨ ਨਾ ਕੀਤਾ ਗਿੰਦਰੋ ਦੀ ਕੁੜੀ ਸੁਖਵੀਰ ਪ੍ਰੈਗਨੈਂਟ ਸੀ ਸੁਖਵੀਰ ਦੀ ਸੱਸ ਬਹੁਤ ਲਾਲਚਣ ਸੀ ਉਹਨੂੰ ਸੁਖਵੀਰ ਕੋਲ ਮੁੰਡੇ ਹੋਣ ਦੀ ਆਸ ਸੀ ਪਰ ਸੁਖਵੀਰ ਕੋਲ ਦੋ ਜੁੜੀ ਮਾਫ਼ ਕਰਨਾ ਦੋ ਜੋੜੀਆਂ ਕੁੜੀਆਂ ਹੋ ਗਈਆਂ ਸੁਖਵੀਰ ਦੀ ਸੱਸ ਨੇ ਮੱਥੇ ਤੇ ਵਟ ਪਾ ਲਈ ਸੁਖਵੀਰ ਦੀ ਸੱਸ ਨੇ ਕਿਹਾ ਕਿ ਅਸੀਂ ਤਾਂ ਇੱਕੋ ਕੁੜੀ ਰੱਖਾਂਗੇ ਦੂਜੀ ਕਿਸੇ ਨੂੰ ਦੇ ਦਿਓ ਕਿਧਰੇ ਆਪਾਂ ਕੀ ਕਰਾਉਣਾ ਕੁੜੀਆਂ ਤੋਂ ਇਹ ਤਾਂ ਹੁਣ ਵਿਆਹਣ ਵਾਲੀਆਂ ਹੋ ਜਾਣਗੀਆਂ ਮੇਰਾ ਜਵਾਕ ਤਾਂ ਹੁਣੇ ਹੋਜੂ ਬੁढ़ा ਹਸਪਤਾਲ ਵਿੱਚ ਹੀ ਰੌਲਾ ਪੈ ਗਿਆ ਗਿੰਦਰੋ ਰੋਈ ਜਾਵੇ ਗੁਰੀ ਆਪਣੀ ਜੋਗ ਤੇ ਹੀ ਸੀ ਸੁਖਵੀਰ ਦਾ ਦਿਓਰ ਬੋਲਿਆ ਮੰਮੀ ਡਾਕਟਰ ਨੇ ਕਿਹਾ ਕਿ ਜੇ ਤੁਸੀਂ ਕੁੜੀ ਕਿਸੇ ਨੂੰ ਦੇਣੀ ਆ ਤਾਂ ਦੇ ਸਕਦੇ ਹੂੰ ਸੁਖਵੀਰ ਦੀ ਸੱਸ ਕਹਿੰਦੀ ਹਾਂ ਹਾਂ ਹੋਰ ਆਪਾਂ ਕੁੜੀਆਂ ਨਾਲ ਥੋੜੀ ਘਰ ਭਰਨਾ ਕੌਣ ਆ ਲਿਆ ਉਹਨੂੰ ਮੇਰੇ ਕੋਲ ਸਾਰਿਆਂ ਦੀਆਂ ਨਜ਼ਰਾਂ ਗੇਟ ਵੱਲ ਹੋ ਗਈਆਂ ਖਾਸ ਕਰ ਗਿੰਦਰੋ ਦੀਆਂ ਜਦੋਂ ਉਹਨੇ ਬਾਹਰ ਵੇਖਿਆ ਤਾਂ ਹੱਕੀ ਬਕੀ ਰਹਿ ਗਈ ਕਿਉਂਕਿ ਕੁੜੀ ਗੋਦ ਲੈਣ ਵਾਲਾ ਕੋਈ ਹੋਰ ਨਹੀਂ ਬਲਕਿ ਸੀਮਰ ਹੀ ਸੀ ਤੇ ਉਹਦੇ ਨਾਲ ਗੁਰੀ ਹੀ ਸੀ ਗਿੰਦਰੋ ਦੀ ਅੱਖਾਂ ਵਿੱਚ ਹੰਝੂ ਦੀ ਝੜੀ ਲੱਗ ਗਈ ਉਹਦੇ ਸੀਮਰ ਅੱਗੇ ਹੱਥ ਜੁੜ ਗਏ ਗਿੰਦਰੋ ਨੇ ਸੀਮਰ ਤੋਂ ਮਾਫੀ ਮੰਗੀ ਕਿ ਸੀਮਰ ਮੈਂ ਤਾਂ ਤੇਰੇ ਨਾਲ ਉਹ ਜਿਹਾ سلوਕ ਕੀਤਾ ਪਰ ਤੂੰ ਫਿਰ ਵੀ ਮੇਰੀ ਕੁੜੀ ਦਾ ਸਹਾਰਾ ਬਣੀ ਗੁਰੀ ਕੋਈ ਗੱਲ ਨਹੀਂ ਮਾਂ ਹੁਣ ਤਾਂ ਤੂੰ ਸਮਝ ਗਈ ਐ ਕਿ ਆਪਣੀਆਂ ਨੂੰਹਾਂ ਵੀ ਕੁੜੀਆਂ ਨੇ ਕਿਸੇ ਘਰ ਦੀਆਂ ਹਰ ਕੰਮ ਵਿੱਚ ਨਗੋਚ ਘੱਟਣਾ ਉਹ ਵੀ ਬਿਨਾਂ ਗੱਲਬਾਤ ਦੇ ਮਾੜੀ ਗੱਲ ਆ ਨਾਲੇ ਤਾਂ ਮਾਂ ਤੂੰ ਮੈਨੂੰ ਤੜਫਾਇਆ ਸਿਮਰ ਨੂੰ ਜਿਹੜਾ ਤੜਫਾਇਆ ਉਹ ਵਾਕਾ ਹੁਣ ਇੱਕ ਵਾਅਦਾ ਕਰ ਮਾਂ ਕਿ ਤੂੰ ਕਦੇ ਵੀ ਸਿਮਰ ਨੂੰ ਕੁਝ ਨਹੀਂ ਕਹੇਂਗੀ ਗਿੰਦਰੋ ਨੇ ਆਪਣੀ ਨੂੰਹ ਸਿਮਰ ਨੂੰ ਗੱਲ ਨਾਲ ਲਾ ਲਿਆ ਤੇ ਖੁਸ਼ੀ-ਖੁਸ਼ੀ ਆਪਣੇ ਘਰ ਆ ਗਏ ਸੁਖਵੀਰ ਦੀ ਇੱਕ ਕੁੜੀ ਉਹਨਾਂ ਨੇ ਆਪਦੀ ਝੋਲੀ ਪਵਾ ਲਈ ਸੁਖਵੀਰ ਦੇ ਘਰ ਵਾਲੇ ਕੁਲਵੰਤ ਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਮਾਂ ਨੇ ਇੱਕ ਕੁੜੀ ਕਿਸੇ ਨੂੰ ਦੇ ਦਿੱਤੀ ਆ ਤਾਂ ਉਹ ਅੱਗ ਬਬੂਲਾ ਹੋ ਉੱਠਿਆ ਉਹਨੇ ਆਪਦੀ ਮਾਂ ਨੂੰ ਬਹੁਤ ਗੱਲਾਂ ਕਈਆਂ ਕਿ ਜੇ ਕੱਲ ਨੂੰ ਤੇਰੀ ਕੁੜੀ ਦੇ ਧੀਆਂ ਹੋ ਗਈਆਂ ਤੇ ਤੂੰ ਤੂੰ ਵੀ ਦੇਵੇਂਗੀ ਕਿਸੇ ਨੂੰ ਸੁਖਵੀਰ ਦੀ ਸੱਸ ਆਪਣੇ ਮੁੰਡੇ ਕੋਲੋਂ ਖਰੀਆਂ ਖੋਟੀਆਂ ਸੁਣ ਹਸਪਤਾਲ ਚੋਂ ਬਾਹਰ ਆ ਗਈ ਪਰਕੁਲਵੰਤ ਨੇ ਆਪਣੀ ਮਾਂ ਨੂੰ ਫੇਰ ਘੇਰ ਲਿਆ ਕਹਿੰਦਾ ਮੇਰੀ ਕੁੜੀ ਮੈਨੂੰ ਚਾਹੀਦੀ ਆ ਮੇਰੇ ਪੁੱਛੇ ਬਿਨਾ ਤੂੰ ਕਿਸੇ ਨੂੰ ਕਿਵੇਂ ਫੜਾ ਸਕਦੀ ਆ ਮੇਰਾ ਜਵਾਕ ਉਹਦੀ ਮਾਂ ਨੇ ਕਿਹਾ ਪੁੱਤ ਸੁਖਵੀਰ ਦੀ ਮਾਂ ਲੈ ਗਈ ਆ ਕੁੜੀ ਨੂੰ ਉਹ ਕਹਿੰਦੇ ਜਦੋਂ ਥੋੜੀ ਸੂਹ ਵਾਲੀ ਹੋਗੀ ਥੋੜੀ ਸੂਹ ਵਾਲੀ ਹੋਗੀ ਅਸੀਂ ਛੱਡ ਦੀ ਜਾਵਾਂਗੇ ਹੁਣ ਦੋ ਜਵਾਕ ਪਾਲਨੇ ਕੁੜੀ ਨੂੰ ਔਖੇ ਆ ਫਿਰ ਕਿਤੇ ਜਾ ਕੁਲਵੰਤ ਨੂੰ ਸਾਹ ਆਇਆ ਪਰ ਕੁਲਵੰਤ ਨੇ ਆਪਣੀ ਮਾਂ ਨੂੰ ਕਿਹਾ ਕਿ ਜੇ ਅੱਜ ਤੋਂ ਬਾਅਦ ਤੂੰ ਸੁਖਵੀਰ ਨੂੰ ਕਿਹਾ ਕੁੜੀਆਂ ਬਾਰੇ ਤਾਂ ਮੈਂ ਘਰ ਛੱਡ ਕੇ ਚਲੇ ਜਾਣਾ ਮਾਂ ਨੇ ਤਰਲਾ ਪਾਇਆ ਕਿ ਪੁੱਤ ਹੁਣ ਨਹੀਂ ਕੁਝ ਕਹਿੰਦੀ ਸਿਮਰ ਤੇ ਗਿੰਦਰੋ ਦੋਹੇ ਕੰਮ ਵੀ ਕਰਦੀਆਂ ਰਲ ਕੇ ਨਾਲੇ ਕੁੜੀ ਨੂੰ ਖੇਡ ਲਈ ਰੱਖਦੀਆਂ ਸਿਮਰ ਕੁੜੀ ਦਾ ਆਪਣੀ ਜਾਨ ਤੋਂ ਵੀ ਵੱਧ ਖਿਆਲ ਰੱਖਦੀ ਹੁਣ ਗਿੰਦਰੋ ਨੂੰ ਅਹਿਸਾਸ ਹੋ ਗਿਆ ਕਿ ਮੈਂ ਐਵੇਂ ਸਿਮਰ ਨਾਲ ਲੜਦੀ ਰਹੀ ਗੂਰੀ ਤੇ ਸਿਮਰ ਪਹਿਲਾਂ ਵਾਂਗ ਹੁਣ ਇੱਕ ਦੂਜੇ ਦਾ ਬਹੁਤ ਕਰਦੇ ਧੰਨਵਾਦ ਜੀ ਇਹ ਕਰਨਾ ਅੱਜ ਕੱਲ੍ਹ ਹਰ ਪਰਿਵਾਰ ਵਿੱਚ ਹੁੰਦੀ ਹੈ ਨੂੰ ਸੱਸ ਦੀ ਕਿਰਪਾ ਕਰਕੇ ਕਿਸੇ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ ਤੇ ਆਪਣਾ ਘਰ ਬਚਾਓ ਤੇ ਰਲ ਮਿਲ ਕੇ ਰਹਾ ਕਰੋ